ਕਰਕੇ ਡਿੱਗ ਆਈ।
ਮਸ਼ੀਨ ਦਾ ਲਿਆ ਜੇ ਤੇਲ। ਚੱਲੀਏ ਵੀ ਦਲੇਰ, ਚੱਲੀਏ ਕਿ ਠਹਿਰ ਕੇ ਆਉਣਾ ਈ?
ਕਿੰਨਾ ਟਾਈਮ ਹੋ ਗਿਆ?
ਲੱਲਾ ਜੋ ਕਹਿਣਾ ਉਹਨੂੰ ਕਹਿ ਉਹਨੂੰ।
ਇੱਕ ਗੁੜ ਵਾਲੀਆਂ ਦਾ ਪੈਕੇਟ ਦੇ ਦੋ।
ਕੀ ਜੈਲੀ ਰੋਟੀ ਖਾਣੀ ਓਏ? ਮਾੜਾ ਗੁੱਡੀ ਨਾਲ ਗੁੱਡੀ ਡੁੰਬੀ ਆ, ਉਹ ਵੇਖੋ ਤਾਂ ਜ਼ੂਮ ਕਰਕੇ ਵਿਖਾ ਓਏ, ਉਹ ਵੇਖੋ।
ਰਹਿਣ ਦੇ ਏਦਾਂ।
ਪਤੰਗਾਂ ਡਬਲ ਹੋ ਗਈਆਂ ਨੇ, ਵਜਨ ਵੀ ਡਬਲ ਹੋ ਗਿਆ। ਧੁੱਪ ਵੇਖੋ ਜਾਂ ਕਿੱਡੀ ਘੈਂਟ ਚੜੀ ਜਾਵੇ। ਰਾਤੀ ਮੀਂਹ ਵਰਿਆ, ਰ- ਅੱਜ ਦਿਨ ਲੱਗੂਗਾ ਪੂਰਾ ਠੋਕ ਕੇ।
ਪੂਰਾ ਲੱਗੇਗਾ ਠੋਕ ਕੇ ਭਾਜੀ।
ਤੇ ਪੇਟ ਵੀ ਪੂਰਾ ਵਧ ਗਿਆ ਠੋਕ ਕੇ। ਰਾਤੀ ਪਿਆ ਮੀਂਹ ਤੇ ਦਿਨ ਅੱਜ ਲੱਗਾ ਪੂਰਾ, ਤੇ ਕੱਲ ਧੁੰਦ ਪਏਗੀ ਪੂਰੀ ਵਧੀਆ। ਤੇ ਪਤਾ ਲੋਹੜੀ ਦੀ ਕਰਤੀ ਤਿਆਰੀ ਇਹਨਾਂ ਹੈ, ਢੇਰ ਲਾਤੇ ਫੁੱਲਾਂ ਦੇ, ਫੁੱਲਿਆਂ ਦੇ ਢੇਰ ਲਾਤੇ ਬੰਦਿਆਂ ਨੇ। ਹਾਂ, ਆਹ ਵੇਲਾ, ਜਿਹਨੇ ਦਵਾਈ ਲੈਣੀ ਹੈ ਨਾ, ਉਹਨੂੰ ਮੈਂ ਆਖਿਆ ਇਹ ਫੋਨ ਕੋਲ ਰੱਖੀ। ਐਡਾ ਦਿਮਾਗ ਖਰਾਬ ਹੈ ਬੰਦਿਆਂ ਦਾ। ਇਹ ਰਾਤੋਂ ਰਾਤ ਬਣਾ ਦਿਆ ਕਮਾਲ,
ਸਾਰੀ ਰਾਤ ਭੇਜੇ ਮੈंने।
ਰਾਤੋਂ ਰਾਤ ਤਿਆਰ ਕੀਆ ਕੰਮ। ਉਹ ਜਸਵਿੰਦਰ, ਸਕੂਲੇ ਆ ਜਾ ਬਾਹਰ। ਮੈਂ ਇੱਥੋਂ ਡੇਰੇ ਤੁਰ ਪਿਆ ਸੀ ਦਵਾਈ ਲੈ ਕੇ। ਵੇ ਮਾਲ ਚਾੜਿਆ ਕਿ ਨਹੀਂ ਟੋਡੀਆਂ ਦਾ ਨਾ ਵੇ। ਮਾਸੀ ਪਤਾ ਕਮਾਈ ਦਾ ਹੈ ਵਾ, ਪਰ ਮਿਹਨਤ ਵੀ ਬੜੀ ਇਹਨਾਂ ਦੀ। ਸਾਰੀ ਰਾਤ ਹੀ ਆ ਲਗਾਇਆ ਕੰਮ ਕਿਆ ਸਾਰੀ ਰਾਤ। ਬੱਠੀ ਰਾਤ ਹੀ ਚੱਲਦਾ ਰਿਹਾ, ਬੱਠੀ ਰਾਤ ਹੀ ਚਲਤਾ ਰਹਾ ਕਹਿੰਦਾ। ਚਲੋ ਦਵਾਈ ਮੈਂ ਹੀ ਦਵਾਈ ਦੇ ਕੇ ਫਿਰ ਚੱਲਦੇ ਮੱਥਾ ਟੇਕਣੇ।
ਹਾਂ, ਦਵਾਈ ਤੇ ਇੱਕ ਵਾਰੀ ਖਾਣੀ।
ਨਹੀਂ ਨਹੀਂ, ਖੁਰਾਕ ਕਿੰਨੇ ਵਜੇ ਖਾਣਾ ਤੂੰ?
ਇੱਕ ਵਜੇ।
ਅੱਛਾ, ਦਵਾਈ ਸਾਹਮਣੇ ਕਰ ਮੇਰੇ। ਚੱਲ ਚੱਲ, ਦੋ ਪੱਤੇ ਹੁਣ ਮੈਂ ਦੇ ਦਿੱਤੇ ਸੀ ਤੇ ਚਾਰ ਦਿਨ ਕੰਮ।
ਨਹੀਂ ਹੁਣ।
ਓ ਨੂਰ, ਨੂਰ ਦੀ ਬੁੱਢੀ ਭੇਜਣ ਪਈ।
ਮਾੜਾ ਗੁੱਡੀ ਨਾਲ ਗੁੱਡੀ ਡੁੰਬੀ ਆ, ਉਹ ਵੇਖੋ ਤਾਂ ਜ਼ੂਮ ਕਰਕੇ ਵਿਖਾ ਓਏ, ਉਹ ਵੇਖੋ।
ਰਹਿਣ ਦੇ ਏਦਾਂ।
ਪਤੰਗਾਂ ਡਬਲ ਹੋ ਗਈਆਂ ਨੇ, ਵਜਨ ਵੀ ਡਬਲ ਹੋ ਗਿਆ।
ਚਿੱਟੀ ਆਪਣੀ, ਦੂਜੀ ਰੁੰਬੀ ਗਈ ਨਾਲ।
ਤੂੰ ਸੈਂਟਰ ਚ ਭੇਜ।
ਤੇ ਨਾ ਪੇਚਾ ਪੈ ਗਿਆ। ਲੇਟੀ ਜਾ ਫਟਾਫਟ, ਮੈਂ ਖਿੱਚਣ ਡਿਆ ਸੀ। ਇਹ ਕਿਹੜੀ ਟੁੱਟਣੀ ਆ ਭੈਣ ਚੋਦ? ਮੈਂ ਡਰ ਡੋਰ ਤਰੇੜੀ ਆ ਓਏ, ਇਹ ਕੀ ਗੱਲ?
ਪਾਣੀ ਚ ਪੈ ਗਈ।
ਪਾਣੀ ਨਹੀਂ ਉੱਤੇ।
ਤੁਹਾਡਾ ਭਲਾ ਹੋ ਜਾਏ।
ਹਾਂ, ਪਾਣੀ ਸੁੱਟੀ ਜਿਹੜੀ ਤੂੰ।
ਨਹੀਂ, ਆਹ ਵਾਲੀ ਡੋਰ ਨਹੀਂ, ਉਤੋਂ ਜਿਹੜੀ ਆਉਂਦੀ ਉਹ ਤਰੇਲੀ ਤਰੇਲੀ ਆਉਂਦੀ ਹੈ।
ਹੂੰ।
ਆਹ ਨਹੀਂ ਆ ਜਿਹੜਾ ਖਿੱਚਣ ਡਿਆ ਨਾਲ?
ਆਹ ਤੁਹਾਨੂੰ ਕਿਹਨੇ ਤਰੀਕਾ ਦੱਸਿਆ ਭਾਜੀ?
ਆ ਵੀ ਖਿੱਚਣ ਡਿਆ ਈ।
ਇਹ ਇਹ ਨੂੰ ਸ਼ੁਰੂ ਤੋਂ ਪਤਾ।
ਇਹ ਮਾੜੀ ਕਸਰ ਗਈ ਨਾ, ਦੋਵੇਂ ਜਾਣੀਆਂ ਨੇ, ਮਾੜੀ ਜਿਹੀ ਵੀ ਕਸਰ ਗਈ।
ਓਏ, ਤੂੰ ਸਿੰਪਲ ਭੇਟ ਲੱਗਦਾ ਪੈਣਾ ਹੀ ਪੰਗਾ।
ਓਏ ਗੁੰਝਲਾਂ ਪੈਣੀਆਂ ਨੇ।
ਨਹੀਂ ਨਹੀਂ, ਉਹ ਹੁਣ ਪੜ ਪੈਣਾ।
ਉਹ ਗ- ਪੁੱਠਾ ਲਵੇਟ ਦੇ ਨਾ। ਹਾਂ ਚੱਲ।
ਇਹ ਤੇਰਾ ਤੇਰੇ ਨਾਲ ਤੂੰ।
ਅੱਗੇ ਸ਼ਬਾਨ ਨੇ ਲਾਈ, ਉਹ ਉੱਥੇ ਬੜੀਆਂ ਵੱਢ ਕੇ ਆਇਆ ਇਹ।
ਮਹਾਰਾਜ ਪੇਚਾ ਬਹੁਤ ਪੈ ਰਿਹਾ, ਹਵਾ ਵੀ ਬਹੁਤ ਆ ਰਹੀ ਆ। ਇਹ ਹੁਣ ਦੋ ਤਿੰਨ ਦਿਨ ਕੰਮ ਇਦਾਂ ਹੀ ਚੱਲਣਾ ਯਾਰ। ਓਏ ਇਹ ਨਾ ਪੰਗਾ ਲਈ ਖਲੋੜਾ ਓਏ।
ਕੱਲ ਕਹਿੰਦੇ ਕੱਲ ਕਹਿੰਦੇ ਮੀਂਹ ਦੱਸਿਆ।
ਪਾਪਾ, ਪਤੰਗ ਨਹੀਂ ਲਿਆਂਦੀ।
ਪਤੰਗ ਪੁੱਤ ਲਿਆ ਦਿੰਨੇ ਆ, ਪਤੰਗ ਤੇਰੇ ਕੋਲ ਚੜ।
ਮੇਰੀ ਗੁੱਡੀ ਆਉਣ ਜਾਂਦੀ ਆ, ਥੱਲੇ ਕਰ ਥੋੜੀ।
ਤੂੰ ਸਾਈਡ ਤੇ ਕਰ ਲਾ।
ਭਰਾ ਵੀ ਚਲਾ ਬਿਠਾ ਲੱਗਾ ਹੂੰ।
ਓਏ ਸਾਈਡ ਤੇ ਠਾਹ ਨੂੰ ਲਾ ਲਾ ਨਾ ਤੂੰ। ਓਏ ਮਾਏ, ਤੂੰ ਅਗਲੀ ਨੂੰ ਵਲ ਦੇ ਲੈਣਾ ਸੀ ਨਾ। ਇਹ ਜੇ ਪੇਚਾ ਪੈ ਗਿਆ ਤੇ ਇਹਨੇ ਤੈਨੂੰ ਖਰਾਬ ਕਰਨਾ ਹੀ। ਹੈਂ, ਕੀ ਹੋਇਆ ਜੀ?
ਉਹ ਵੜਤੀ ਨੇ ਨੀਟਿਆਂ ਨਾਲ ਦੀ ਫੇਰ।
ਹੈਂ,
ਉਹ ਜਾਂਦੀ ਉਹ ਉਹ ਥੱਲੇ
ਵੜਤੀ ਓਏ?
ਓ ਬੜਾ ਗੱਲ, ਮੇਰੀ ਗੁੱਡੀ ਤਾਂ ਆਉਂਦੀ ਆ।
ਪੇਚਾ ਪਾ ਲਿਆ ਜੇ।
ਕੋਈ ਨਹੀਂ,
ਸਭ ਕੇ ਤੇਰੇ ਕਿਹੜਾ। ਉਹਨਾਂ ਨੇ ਮੇਰੇ ਅੱਗੇ ਗੁੱਡੀ ਨੀ ਬੋ ਕੀਤੀ ਉਦੋਂ ਦੀ।
ਕੋਈ ਨਹੀਂ, ਨਹੀਂ ਕੀਤੀ ਤੇ ਤੂੰ ਜ਼ਰੂਰੀ ਕਿ ਆਹੋ, ਉਹ ਨੀਟਾ ਵਾ, ਉਹਨੇ ਹਟਣਾ ਨਹੀਂ ਉਹਨਾਂ ਚਿਰ ਜਿੰਨਾ ਚਿਰ ਵੱਢੀ ਨਾ ਗਈ ਤੇਰੀ। ਸ਼ਬਾਜ, ਕਿੱਥੇ ਤੇਰੀ ਗੁੱਡੀ ਓਏ?
ਆਹ ਲੱਗੀ।
ਉਹ ਮੂਸੇ ਵਾਲੇ ਵਾਲੀ
ਕਿੱਥੇ ਆ ਉਹ? ਦਿਖਣੀ ਨਹੀਂ ਫੋਨ 'ਚ।
ਦੇਖਣੇ ਨਹੀਂ ਨਹੀਂ, ਦੋਵੇਂ ਨਹੀਂ ਦੇਖਣ ਡੀਆਂ, ਹੁਣ ਛੱਡਿਓ।
ਟੱਟੂ ਬੇਟੀ ਭਾਜੀ।
ਵਧਾਈ ਮੈਂ ਆ ਕਿ ਤੂੰ?
ਲੱਭੀ ਨਹੀਂ ਆ।
ਇੱਕ ਮਿੰਟ।
ਕੀ?
ਐ ਗੁੱਡੇ ਦੇ ਹਿਸਾਬ ਨਾਲ ਠਾਹ ਨੂੰ ਥੋੜੀ ਜਿਹੀ ਕਰੀ।
ਜਾ।
ਆਹ ਗੱਡੀ ਇਹ ਆਹ ਸ਼ਬਾਜ ਦੀ ਗੱਡੀ।
ਮੈਂ ਪਾ ਦੇਣਾ ਈ।
ਇਹ ਡੋਰ ਵੇਟ ਓਏ। ਕਿੰਨੀਆਂ ਵੱਡੀਆਂ ਈ ਉਹਦੇ ਨੀਟੇ ਦੀਆਂ?
ਸਵੇਰ ਦੇ ਵੱਡੀਆਂ।
ਕਿੰਨੀਆਂ ਵੜਦੀਆਂ?
ਮੈਂ ਇੱਕੋ ਗੁੱਡੀ ਬੋ ਕਰਾਈ ਬਸ ਉਦੋਂ।
ਇੱਕੋ ਗੱਡੀ ਨੇ।
ਲੈ ਅੱਗੇ ਉਦੋਂ ਮੈਂ ਤਾਂ ਵਿਆਹ ਗੁੱਡੀ ਸਿੱਧੀ ਗੱਲ ਤੂੰ ਕਰਦੀ ਕਿੱਦਾਂ?
ਕਿਹਦੇ ਨਾਲ ਪਾਇਆ ਜੀ? ਕਿਹਦੇ ਨਾਲ ਪਾਇਆ ਜੀ ਹੁਣ?
ਲੈ।
ਸਾਬਣ ਇੱਕ ਸੁੱਟ ਤੇ।
ਕੀ
ਚੌਲ ਲੈਂਦੇ।
ਜੈਲੀ ਰੋਟੀ ਖਾਣੀ ਓਏ?
ਹਾਂਜੀ, ਖਾ ਕੇ ਆਇਆ ਜੀ।
ਵੇਲਾ ਖਿਚੜੀ ਖਾਣੀ ਤੇ ਆਹ ਗੁੱਡੀਆਂ ਨੂੰ ਰੱਖ ਉੱਤੇ ਕੋਈ ਤੇ ਪੜ ਜਣੀਆਂ ਜੀ।
ਹਾਂ, ਪਾੜ ਜਾਣੀਆਂ, ਅੱਗੇ ਵੀ ਤਰ੍ਹਾਂ ਉੱਡੀਆਂ ਉਹ ਆਂਦਾ ਉਹਨੇ ਡਾਈਆਂ, ਉਹਨੇ ਕਿੱਥੇ ਡਾਈਆਂ?
ਆਹ ਇੰਨੇ ਡਾਈਆਂ ਨੇ।
ਕਾਗਜ਼ ਆ, ਮਾੜਾ ਜਿਹਾ ਰੱਖ ਦੇ ਬਾਹਰ ਇੱਕ ਕੰਨੀ।
ਹਵਾ ਹੁਣ ਆਈ ਹਨਾ। ਰਾਮਗੜੀਆ ਵੀ ਬੜੀਆਂ ਪਤੰਗਾਂ ਉਡਾਉਂਦਾ ਸੀ ਰਾਮਗੜੀਆ। ਰਾਮਗੜੀਆ ਤਾਂ ਰੋਜ਼ ਮੈਂ ਕੋਈ ਨਾ ਕੋਈ ਗੱਟੂ ਸਾਹਮਣੇ ਰੱਖਦਾ ਹੀ ਰੱਖਦਾ ਤੇ ਮੈਂ ਕਿਹਾ ਇੱਥੇ ਨਹੀਂ ਪਰਚਾ ਹੁੰਦਾ।
ਪਾਕਿ ਪਾਕਿਸਤਾਨੀ ਗੱਟੂ।
ਨਕਲੀ ਰੋਂਦਾ ਵਾ।
ਹਾਂ,
ਉਹ ਸੋਲਾਂ ਤਾਰ ਲਿਆਂਦਾ ਦੂਜੀ।
ਜਿਹਦਾ ਪਰਚਾ ਨਹੀਂ ਆ।
ਹੂੰ।
ਕਿਹੜੀ ਸਾਰ ਆ?
ਸੋਲਾਂ ਤਾਰ ਵੱਡੇ ਗੁੱਡੇ ਡਾਉਣ ਵਾਲੀ ਜਿਹੜੀ ਹੁੰਦੀ, ਛੇ ਛੇ ਤਾਰਾਂ ਜਿਹੜੇ ਗੁੱਡੇ ਨਹੀਂ ਹੁੰਦੇ,
ਪਾਕਿਸਤਾਨੀ।
ਆਹੋ,
ਉਹ ਵੱਡੇ ਉਹਨਾਂ ਨੂੰ।
ਆ ਫੜ ਇਹਨਾਂ ਦੀ ਆ ਜਿਹੜੇ ਆ ਲੋਕ ਚੜਾਉਂਦੇ ਨੇ।
ਤੁਸੀਂ ਨਾ ਪਾ ਕੇ ਫੜੇ ਜਾਇਓ।
ਨਹੀਂ, ਆ ਗੱਟੂ ਉਹ ਦੂਜੇ ਨੇ, ਇਹ ਗੱਟੂ ਥੋੜਾ ਨੇ।
ਇਹ ਤੇ ਧਾਗੇ ਵਾਲੀ ਆ।
ਇਹ ਤਾਂ ਧਾਗੇ ਵਾਲੀ ਦੇ ਹੋ ਰਿਹਾ ਤੇ
ਇਹ ਤੇ ਕੋਟਨ ਆ।
ਚਰਖੜੀ ਜਿਹਨੂੰ ਆਂਦੇ, ਤਾਂ ਹੀ ਤੁਹਾਡੀਆਂ ਵੱਢੀਆਂ ਜਾਣ ਡੀਆਂ ਤੇ।
ਪਾਣੀ ਦੂਜੀ ਆਂਦੀ ਆ ਚਰਖੜੀ।
ਵੰਸ਼ੋ ਉਹਦੇ ਨਾਲ ਲਾ ਓਏ, ਉਹਦੇ ਨਾਲ ਲਾ। ਉਹ ਜਿੰਨੇ ਅੱਗੇ ਸੱਟ ਕੀਤੀ ਉਹ ਵਢਾਲੀ ਜਾਂਦੀ ਉਹਨੇ। ਉਹ ਨੀਟਾ ਡਿਆ ਵਧਾਉਣ ਕਿ ਕੌਣ ਡਿਆ ਵਧਾਉਣ?
ਜਰਾ ਵੀ ਤਾਂ ਹੁੰਦਾ ਹੀ ਹੋਣੀ ਪੈਣਾ।
ਨਹੀਂ, ਨੀਟਾ ਨਹੀਂ ਆ ਜ਼ਿਆਦਾ ਉਹ। ਕੀ ਕਰਾਂ, ਕੀ ਕਰਾਂ?
ਕੰਨੀ ਵਾਰ।
ਫੜ ਫਿਰ। ਕੰਨੀ ਬੰਦ ਆ ਕਿ ਕੀ ਕਰਾਂ?
ਪਾ ਦੋ ਸਾਰੀ।
ਕੰਨੀ ਨਹੀਂ ਹੁੰਦੀ, ਤੜਾਵਾਂ ਹੁੰਦੀਆਂ ਨੇ।
ਉਹ ਜੋ ਵੀ ਆ।
ਤੜਾਵਾਂ ਦੋਰੀਆਂ ਪਾਈ ਦੀਆਂ, ਤੂੰ ਕਾਲੀਆਂ ਪਾਉਣ ਡਿਆ।
ਆ ਦੋੜੀ ਜਿੰਨੀ ਡੋਰ ਆ।
ਦੋਰੀ ਬਹੁਤ ਛੋਟੀ ਐ।
ਮਾੜਾ ਜਿਹਾ ਕੱਢੀਆਂ ਨਾ, ਇਹਨਾਂ ਤੇ ਜ਼ਿਆਦਾ ਨਿਕਲ ਜਾਂਦੇ। ਜੂੜਾ ਬੰਨ ਪਹਿਲਾਂ। ਚੌਲ ਖਿਚੜੀ ਆ। ਖਿਚੜੀ ਖਿਚੜੀ ਹੋਣੀ ਫਿਰ।
ਆਹ ਵੇ ਡੋਰ ਸਰ, ਥੋੜੀ ਡੋਰ ਜਲੀਏ, ਡੋਰ ਤੋੜੀ ਉਹ ਥੋੜੀ ਜਿਹੀ। ਹਾਂ, ਨਹੀਂ ਆ ਤੋੜੀ ਦੋਰੀਆਂ ਤਰ੍ਹਾਂ ਦੀ ਹਾਂ ਤੋੜੀ।
ਹਾਂਜੀ। ਇਹ ਭਾਜੀ ਅੱਡੇ ਹਾਈ ਫਾਈ ਖਿੱਚੀ ਲਾਉਂਦੇ ਲਵਪ੍ਰੀਤ ਸਿੰਘ ਤੇ ਉਹ ਲਾਪਾ ਜੀ ਦਾ ਭਰਾ ਵਢਾਈ ਜਾਂਦੇ ਆ ਉਦੋਂ ਦੀ।
ਤੂੰ ਨਾ ਹੀ ਆ ਚੰਗਾ।
ਕੈਮਰਾ ਸਾਫ਼ ਕਰ,
ਇਹ ਆ ਉਹ ਕੈਮਰਾ ਕੀ ਕੀਤਾ?
ਸਾਫ਼ ਕੀਤਾ। ਪੇਚਾ ਲੱਗ ਗਿਆ ਈ।
ਭਾਈ ਬੁੜੀ ਹੋ ਗਈ ਆ।
ਨਹੀਂ।
ਚੱਲ ਚੱਲ।
ਭਾਰੀ ਬੜੀ ਸੰਭਾਲੀ ਨਹੀਂ ਆਉਂਦੀ, ਉਹ ਬੋਲ ਪੈ ਗਏ। ਉਹ ਪਰੇ ਕਰੀ, ਪਰੇ ਕਰੀ।
ਹਾਂਜੀ। ਆ ਵਾਜੇ ਸਾ ਅਕਸਰ ਅਕ ਕੀ ਹੁੰਦਾ ਉਹ ਐਕਸਪਰਟ ਭਾਜੀ, ਹਾਈ ਫਾਈ ਖਿੱਚੀ ਵਾਲੇ। ਭਾਜੀ, ਕਿੰਨੀਆਂ ਵਢਾਈਆਂ ਜੇ? ਹਾਂਜੀ, ਇੱਕ ਮਿੰਟ ਵਿੱਚ ਆਪਾਂ ਕੇ ਰਿਕਾਰਡ ਕਰ ਲੈ। ਓ।
ਭਾਰੀ ਬੜੀ ਖਿੱਚਣ ਲੱਗਣ ਦੀ ਇਹਦੇ ਨਾਲ।
ਚੱਲ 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 ਚੱਲ।
ਉਹ ਗੁੰਝਲ ਚਲ ਗਈ, ਆ ਕੀ ਹੋ ਗਿਆ? ਆ ਗੁੰਝਲ ਬੜੀ ਪੈ
ਆ ਭਾਜੀ, ਵਢਾ ਲਈ ਆ ਤੂੰ।
ਆ ਕੀ ਬਣ ਗਿਆ ਵਾ?
ਭਾਜੀ, ਆ ਤੂੰ।
ਕੀ ਕੀਤਾ ਇਹ ਵੰਸ਼ੀ ਮਾਈ ਵਢਾਤੀ।
ਅੱਧਾ ਵਲੋਗ ਬਣਾ।
ਇਹ ਕਿਹੜਾ ਗਿਆ ਈ ਵੱਢਣ ਦਾ?
ਵੇਖੀ ਹੁਣ ਮੈਂ ਝਾੜ ਪਾਉਂਦਾ।
ਜਲੀ ਖੁੱਲੀ ਦੇ ਡੋਰ ਖੁੱਲੀ।
ਤੁਹਾਨੂੰ ਪੇਟੇ ਪਾਉਂਦੀ ਨਹੀਂ ਜਾਂਦੀ। ਛੇਤੀ ਖਿੱਚ।
ਲਾਤੀ ਆ, ਉਹ ਜਾਂਦੀ ਹੈ। ਹੋਰ ਇਹਨਾਂ ਨੂੰ ਕੀ ਚਾਰ ਵੱਜ ਗਿਆ ਜੀ ਤੇ ਚਾਹ ਦਾ ਹੋ ਗਿਆ ਟਾਈਮ ਤੇ ਬੱਚਿਆਂ ਨੂੰ ਮੈਂ ਕਿਹਾ ਚਾਹ ਪਿਆ ਦਿੰਦਾ। ਜ਼ੋਰ ਹੋ ਗਿਆ ਗੁੱਡੀਆਂ ਚੜਾ ਚੜਾ ਕੇ ਇਹਨਾਂ ਦਾ। ਆਪਣਾ ਵੀ ਪਰਨਾ ਪੁਰਨਾ ਹਿੱਲ ਗਿਆ ਜਿਹੜਾ ਗੁੱਡੀਆਂ ਦਾ। ਨਿੱਕਾ ਤੇ ਪੇਚੇ ਪਾਈ ਜਾਣ ਡਿਆ ਸਵੇਰ ਦਾ ਤੇ ਹੋ ਗਿਆ ਹੌਲਾ।
ਨਹੀਂ ਆ ਤੂੰ।
ਜੱਲੀ ਵਢਾਈਆਂ ਕਿੰਨੀਆਂ ਈ?
ਵਢਾਈਆਂ ਤੇ ਦੋ ਗਈਆਂ, ਵੱਡੀਆਂ ਵਾਧੂ।
ਉਹ ਵਢਾਈਆਂ ਕਿੰਨੀਆਂ?
ਇਕੱਠਿਆਂ ਹੀ ਵਢਾਈਆਂ ਤਾਂ। ਹਾਂ, ਚਾਹ ਪੀਓ ਭਰਾ।
ਪੇਚਾ ਵਾ।
ਰਹਿੰਦਾ ਰਹਿਣ ਦੇ ਇੱਥੇ ਹੀ।
ਸਵੇਰੇ ਬੰਨੇ ਰੌਲੇ।
ਬਾਬਾ ਗੱਟੂ ਦਾ ਨਾ ਉਹ ਪੁਲਿਸ ਆ ਜੇ।
ਹਾਂ, ਚਾਹ ਪੀਓ ਓਏ ਚਾਹ।
ਹਾਂ, ਧਾਗੀ ਵਾਲਾ ਜੇ ਇੱਧਰ ਆ।
ਜੱਲੀ ਚਾਹ ਪੀ ਲੋ।
ਓਏ ਆ ਕੇ ਬੰਨਿਆ
ਆ ਧਾਗੇ ਵਾਲਾ ਗੱਟੂ ਜੇ।
ਫੜ ਲਾ।
ਧਾਗੇ ਵਾਲਾ।
ਲਾ ਲਓ, ਉਹ ਡੋਰ ਹੈਗੀ ਉਹਦੀ ਨਾਲ, ਉਹ ਵੇਖੋ, ਉਹ ਵੇਖੋ।
ਹੈਂ?
ਹੈਗੀ ਹੈ ਨਾ?
ਕਿਹਦੀ?
ਉਹ ਵੇ, ਉਹ ਗੁੱਡੀ ਦੇ ਅਗਲੇ ਅਗਲੇ ਪਾਸੇ ਲਮਕੰਡੀ।
ਤੇ ਲਾ ਲਾ ਫਿਰ। ਓਏ ਜਲਦੀ ਚਾਹ ਪੀ ਲਓ ਪਹਿਲਾਂ, ਠੰਡੀ ਹੋਈ ਨਹੀਂ ਜੇ।
ਉਹ ਡੋਰ ਥੱਲੇ ਥੱਲੇ ਲਾਉਣ ਨਾਲ ਤਾਂ ਜਾਂਦੀ ਜਿੱਦਾਂ ਜਿੱਦਾਂ।
ਆਹੋ ਆਹੋ ਹੈਗੀ ਆ।
ਆਹੋ। ਓਏ ਬਾਏ ਕਰ ਦੇ, ਬਾਏ।
ਬਣਾ ਕਰ ਲਾ।
ਚਾਹ ਪੀ ਲਾ ਜੀ, ਕੱਪਾਂ ਵਾਲੀ ਦੋਵਾਂ ਵਾਲੀ, ਦੋ ਕੱਪਾਂ ਵਾਲੀ ਹੈਗੀ ਉਹਦੇ ਆ ਗਲਾਸ ਵਾਲੀ ਉਹਦੀ।
ਓਏ ਗੁੱਦਾ। ਅੱਜ ਆ ਜੀ ਸੰਡੇ ਤੇ ਬੱਤੀ ਬੰਦ ਆ ਤੇ ਕੱਲ੍ਹ ਆ ਲੋਹੜੀ, ਤੇ ਲੋਹੜੀ ਦਾ ਸਮਾਨ ਲਿਆਉਣਾ, ਡੋਡੀਆਂ, ਫੁੱਲੇ, ਤੇ ਮੁੰ- ਬੱਚਿਆਂ ਨੇ ਤੇ ਲੈਂਦੀਆਂ ਗੁੱਡੀਆਂ ਕੱਢੀਆਂ ਆਪਣੀਆਂ, ਤੇ ਚੱਲੇ ਹਾਂ ਸ਼ਹਿਰ। ਤੇ ਨਾਜੋ ਫਿਰ ਤੁਹਾਨੂੰ ਵੀ ਵਿਖਾਉਂਦੇ ਨਾਲ ਕਿੱਦਾਂ ਅੱਜ ਲੋਹੜੀ ਡਈ ਹੈ ਚੱਲਣ ਡੇਰੇ। ਗੁੱਡੀਆਂ ਸਵੇਰ ਦੀਆਂ ਚੜਾਉਂਦੇ ਨੇ ਅਜੇ ਉਤਰੇ ਥੱਲੇ। ਮੋਟਰਸਾਈਕਲ ਕਰਾਂ ਸਾਈਡ ਤੇ, ਗੱਡੀ ਕੱਢ ਲਈ ਆ। ਹੁਣ ਚੱਲਦੇ ਆ ਸ਼ਹਿਰ ਨੂੰ, ਉੱਥੋਂ ਲੈਂਦੇ ਆ ਸਮਾਨ, ਕੀ ਕੀ ਲਿਆਉਂਦੇ ਆ, ਤੁਹਾਡੇ ਨਾਲ ਵੀ ਕਰਦੇ ਆ ਸ਼ੇਅਰ। ਤੇ ਨਾਲੇ ਦੱਸਿਓ ਮੇਰੇ ਵੀਰ ਭਰਾ ਕਿਹੜੇ ਕਿਹੜੇ ਨੇ ਲਿਆਂਦੇ ਆ ਸਮਾਨ, ਕਮੈਂਟ ਕਰਕੇ ਜ਼ਰੂਰ। ਉਹ ਮਸ਼ੀਨ ਦਾ ਲਿਆ ਜੇ ਤੇਲ। ਕਿੰਨੇ ਦਾ ਦਿੱਤਾ? ਬਿੱਦ ਸਾਹਿਬ ਕੀ ਹਾਲ ਜੇ? ਕਾਇਮ ਜੇ?
ਵਧੀਆ।
ਹੋਰ ਸਿਹਤਾਂ?
ਬਸ ਠੀਕ ਹੋ ਜੀ।
ਉਹ ਕਿੱਦਾਂ, ਠੀਕ ਠਾਕ ਆ?
ਨਮਸਕਾਰ। ਹਾਂਜੀ।
ਭਲਵਾਨੋ ਕਿੱਦਾਂ, ਕਾਇਮ ਜੇ?
ਇਹ ਬਲੌਗ ਬਣਾਉਣ ਡਿਆ।
ਠੀਕ ਆ। ਓਏ ਆਹੋ, ਮੈਂ ਕਿਹਾ ਚੱਲ ਇੱਕ ਕਲਿੱਪ ਰਹਿੰਦੀ ਸੀ ਪੂਰੀ ਕਰ ਛੱਡਦੇ ਆ।
ਆਟੋ ਹੋ ਗਿਆ ਨਾ।
ਹੋਰ ਇਹ ਫਰੈਂਡ ਆ ਸ਼ਬਾਜ ਦਾ, ਇਹ ਸ਼ਬਾਜ ਦਾ ਫਰੈਂਡ ਆ।
ਮੈਂ ਲੈਣ ਆਇਆ ਹੋਰ।
ਹੋਰ ਠੀਕ ਠਾਕ?
ਹੈਲੋ।
ਹੈਲੋ ਕਰਦੇ ਚੱਲ।
ਅੰਕਲ ਦੇ ਬਹੁਤ ਵਧੀਆ ਵਲੌਗ ਹੁੰਦੇ ਆ, ਸਬਸਕ੍ਰਾਈਬ ਕਰੋ ਇਹਨਾਂ ਨੂੰ।
ਆ ਜਿੰਦਾ ਰਹਿ। ਅੱਧਾ ਕਿਲੋ
ਦਾਲ ਮਾਂਹ ਧੋਤੀ।
ਉਹ ਜਿਹੜੇ ਬਣਦੇ ਨੇ ਭੱਲੇ। ਆਹੋ, ਉਹ ਦਾਲ ਦਈ।
ਸਾਰੇ ਕੱਲੇ ਰਹਿ ਨਹੀਂ ਭੱਲੇ।
ਨਹੀਂ ਕੱਲੇ ਨਾ ਭਰਾ ਹੋਇਓ। ਪੱਗ ਬੰਨਦਾ ਮੁੰਡਾ ਮੂਸੇ ਵਾਲੀ ਵਰਗੀ ਹਨਾ।
ਪੱਗ ਵਿੱਚ ਆਉਣੀ ਚਾਹੀਦੀ ਆ। ਇਹ ਨਾ ਪੱਗ ਆਏ ਨਾ।
ਪੱਗ ਵਰ ਕੇ ਜਾਂਦਾ ਵੀਡੀਓ ਬਣਾ।
ਹੋਰ
ਹੋਰ
ਬਸ ਅੱਜ ਕੱਲ ਦੀ ਮਾਂ ਧੋਤੀ ਦਾਲ ਹੀ।
ਬਸ
ਮੂੰਗਫਲੀ ਘਰਿਓਣੀ ਕੋਈ ਗੱਚਕ ਕੋਈ ਖਜੂਰ।
ਚਲੋ ਮੂੰਗਫਲੀ ਬਣਾ ਲੈ ਗਏ ਆ ਤੇ ਪਤੰਗ ਨਹੀਂ ਜੇ ਮਿਲੀ ਤੁਹਾਡੇ ਕਹਿਣਾ ਨੂੰ ਕਹਿ ਇਹਨੂੰ।
ਇੱਕ ਗੁੜ ਵਾਲੀਆਂ ਦਾ ਪੈਕੇਟ ਦੇ ਦਿਓ, ਰੇੜੀਆਂ ਦਾ, ਇੱਕ ਦੂਜੀਆਂ ਖੰਡ ਵਾਲੀਆਂ ਦਾ। ਗੱਚਕ ਦੇ ਦਿਓ।
ਚਿਰੋੜੇ ਲੈਣੇ ਆ?
ਹੂੰ, ਮੈਂ ਨੀ।
ਖੰਡ ਵਾਲੀਆਂ ਨਹੀਂ ਰੱਖੀਆਂ? ਖੰਡ ਵਾਲੀਆਂ ਰੋਟੀਆਂ ਲੈ ਲਈਆਂ।
ਹਾਂ ਵੀ।
ਹੋਰ
ਗੱਚਕ ਵੀ ਦੇ ਦਿਓ।
ਦਿਖਾਈ ਕੋ
ਇੱਕ ਉਹ ਚਿਰਵੜਿਆਂ ਦਾ ਦੇ ਦਿਓ।
ਦਹੀਂ ਦੋ ਕੇ ਡੋਡੀਆਂ ਫੜਾਈ। ਉਹ ਉੱਥੋਂ ਬਣਾ ਗਰਮ ਗਰਮ। ਹੋਰ ਕਿਤਨਾ ਹੋ ਗਿਆ ਹੈ? ਕਿਤਨਾ ਹੋ ਗਿਆ? ਦੋ। ਕੀ ਆਖਣ ਡਿਆ ਓਏ?
ਕਰ ਹੁਣ ਸਾਨੂੰ ਨੀ ਬਣਾਉਣੀ।
ਕੰਮ ਸਿਰੇ ਤੇ ਆਇਆ ਹੁਣ ਤੂੰ ਕਿੰਨਾ ਬਸ ਕਰ।
ਗੱਟੂ।
ਸਕੈਨਰ ਕਿੱਥੇ ਸੀ? ਸਕੈਨਰ ਮਹਾਰਾਜ ਜਨਾਬ, ਕੀ ਹਾਲ ਜੇ? ਠੀਕ ਠਾਕ ਜੇ? ਸਿਹਤਾਂ? ਉਹ ਸਕੈਨਰ ਦੇ ਯਾਰ ਪਿੰਦੂ ਬਾਬਾ ਲੈ ਲਾ। ਪਤੰਗਾਂ ਵੀ ਲੈ ਲੀਆਂ ਜੇ ਤੇ ਜਿਹੜੀ ਪਤੰਗ ਮੰਗਦਾ ਸੀ ਨਾ ਉਹ ਛੋਟਾ ਆਹ ਮੰਗਦਾ ਹੈ। ਇਹ ਚੜ੍ਹਨੀ ਹੈ ਨਹੀਂ ਇਹਦੇ ਕੋਲ, ਭਾਰੀ ਹੁੰਦੀ ਐ। ਤੇ ਹੁਣ ਚੱਲੀਏ ਪਿੰਡ ਨੂੰ, ਸਮਾਨ ਲੈ ਲਿਆ ਜਿਹੜਾ ਲੈਣਾ ਸੀ। ਚੱਲੀਏ ਟਾਈਮ ਨਾਲ ਕੋਠੇ ਤੋਂ ਲਾਈਏ ਨਿਆਣਿਆਂ ਨੂੰ ਜਾ ਕੇ, ਸਵੇਰੇ ਫੇਰ ਇਹਨਾਂ ਲਾਲਾ ਲਾਲਾ ਕਰਨੀ ਹੈ। ਡੇਰੇ ਤੇ ਰੌਣਕ ਹੀ ਆਉਂਗਾ ਜਿਹਦਾ ਝੋਲੇ ਦਾ ਮੇਲਾ ਹੁੰਦਾ। ਚੱਲੀਏ ਵੀ ਦਲੇਰ, ਚੱਲੀਏ ਕਿ ਠਹਿਰ ਕੇ ਆਉਣਾ ਈ?
ਹੈਂ? ਇਹ ਕਿੰਨਾ ਟਾਈਮ ਹੋ ਗਿਆ? ਅੱਜ ਸਾਢੇ ਛੇ।
ਅੱਜ ਦਾ ਡੇਰੇ ਦੀ ਰੌਣਕ ਹੀ ਵੇਖੋ ਨਾ ਕਿੱਡੀ ਘੈਂਟ ਹੈ ਅੱਜ।
ਚੱਲ ਜੰਨੇ ਆ, ਰੋਜ਼ ਅੱਧਾ ਘੰਟਾ ਕੀ ਕਰਨਾ ਸੀ ਘਰ ਜਾ ਕੇ? ਅੱਧਾ ਘੰਟਾ ਠਹਿਰ ਕੇ ਜਾਂਦੇ ਆ। ਹੈਂ? ਤੇਰਾ ਮੋਟਾ ਪਰਾਂ।
ਓਏ।
ਇਹ ਕਿੱਧਰ ਤੁਰੇ ਫਿਰਦੇ ਆ? ਸਮਾਨ ਲੈ ਕੇ ਆ ਗਏ ਆ ਜੀ ਸ਼ਹਿਰੋਂ ਘਰ ਲੋਹੜੀ ਦਾ, ਜੋ ਵੀ ਲਿਆਉਣਾ ਸੀ, ਫੁੱਲੇ ਲਿਆਉਣੇ ਸੀ, ਡੂਡੀਆਂ, ਰਿਉੜੀਆਂ, ਚਿਰੜੇ, ਜੋ ਵੀ ਅਹ, ਲੋਹੜੀ ਦਾ ਹੁੰਦਾ ਸਮਾਨ ਸਾਰਾ ਜੀ। ਤੇ ਲੋਹੜੀ ਦੀਆਂ ਤੁਹਾਨੂੰ ਐਡਵਾਂਸ ਵਿੱਚ ਮੁਬਾਰਕਾਂ, ਸੁੱਖ ਸੁਖਾਨਾ ਤੁਹਾਡੀ ਲੋਹੜੀ ਆਵੇ, ਸੁੱਖ ਸੁਖਾਨਾ ਮਨਾਓ ਆਪਣੇ ਵੀਰਾਂ ਭਰਾਵਾਂ ਨਾਲ, ਆਪਣੇ ਭੈਣ ਭਰਾਵਾਂ ਨਾਲ। ਤੇ ਸਵੇਰੇ ਫਿਰ ਬੱਚੇ ਆਪਣੀਆਂ ਖੁਸ਼ੀਆਂ ਪੂਰੀਆਂ ਕਰਨਗੇ, ਪਤੰਗਾਂ ਜਿੰਨਾਂ ਲਿਆਂਦੀਆਂ ਪਤੰਗਾਂ ਚੜਾਉਣਗੇ, ਤੇ ਕਈ ਵਿਚਾਰੇ ਜਿਹੜੇ ਚੜਾਉਣ ਦੀ ਨਹੀਂ ਜਾਚ, ਉਹ ਵੇਖ ਕੇ ਖੁਸ਼ੀਆਂ ਪੂਰੀਆਂ ਕਰਨਗੇ। ਤੇ ਚਲੋ ਮਿਲਦੇ ਆ ਤੁਹਾਨੂੰ ਸਵੇਰੇ ਚੜ੍ਹਦੀ ਲੋਹੜੀ 'ਚ। ਤੇ ਇਹ ਸਾਡਾ ਅੱਜ ਦਾ ਵਲੋਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ, ਬਾਏ ਸਵੇਰੇ ਹੀ।